ਹਾਂਜੀ ਦੋਸਤੋ, ਟਰੈਕਟਰ ਲੈ ਕੇ ਹਾਜ਼ਰ ਹੋਏ ਆ। ਬਿਲਕੁਲ ਸਾਫ਼ ਤੇ ਨਵੀਂ ਕੰਡੀਸ਼ਨ ਵਿੱਚ ਟਰੈਕਟਰ ਪਿਆ ਜੀ, ਕਿਸੇ ਪਾਸੋਂ ਕੋਈ ਕਮੀ ਨਹੀਂ, ਕਿਸੇ ਪਾਸੋਂ ਕੋਈ ਕੱਚ ਨਹੀਂ, ਸ਼ੋਰੂਮ ਕੰਡੀਸ਼ਨ ਵਿੱਚ ਟਰੈਕਟਰ ਆ। sonalika ਸੱਤ ਸੌ ਪੰਜਾਹ ਡੀ ਏ ਟਰੈਕਟਰ ਹੈ ਜੀ। ਮਾਡਲ ਦੀ ਗੱਲ ਕਰੀਏ ਦੋ ਹਜ਼ਾਰ ਨੌ ਮਾਡਲ ਆ। ਸਭ ਤੋਂ ਮੇਨ ਗੱਲ ਕੀ, ਟਰੈਕਟਰ ਪੰਜਾਬ ਨੰਬਰ ਆ, ਨਵੇਂ ਟਾਇਰਾਂ ਵਿੱਚ ਟਰੈਕਟਰ ਆ। ਅਗਲੇ ਟਾਇਰ ਟਰੈਕਟਰ ਦੇ ਨਵੇਂ ਆ ਜੀ ਅਤੇ ਪਿਛਲੇ ਟਾਇਰ ਸੱਠ ਪੈਸੇ ਆ। ਇੰਜਨ ਗੇਅਰ ਦੀ ਫੁੱਲ ਗਾਰੰਟੀ ਆ, ਸਾਈਡ ਗੇਅਰ ਟਰੈਕਟਰ ਆ ਜੀ ਅਤੇ ਸਿੰਪਲ ਸਟੀਅਰਨ ਆ। ਫਾਈਬਰ ਵਾਲੀ ਛਤਰੀ ਲੱਗੀ ਆ, ਮਿਊਜ਼ਿਕ ਸਿਸਟਮ ਲੱਗਿਆ ਜੀ। ਸਾਰਾ ਟਰੈਕਟਰ ਓਰੀਜਨਲ ਆ, ਕਿਸੇ ਪਾਸੋਂ ਕੋਈ ਆਵਾਜ਼ ਨਹੀਂ, ਕਿਸੇ ਗੇਅਰ ਦੀ ਆਵਾਜ਼ ਨਹੀਂ। ਟਰੈਕਟਰ ਬਿਲਕੁਲ ਸਾਂਭਿਆ ਹੋਇਆ, ਘਰੇ ਰੱਖਿਆ ਟਰੈਕਟਰ ਆ। ਰੇਟ ਦੀ ਗੱਲ ਕਰੀਏ ਤਾਂ ਦੋ ਲੱਖ ਨੱਬੇ ਹਜ਼ਾਰ, ਬਾਕੀ ਮੌਕੇ 'ਤੇ ਮਾਣ ਤਾਣ ਆ। ਸਕਰੀਨ 'ਤੇ ਨੰਬਰ ਆ ਚੁਰਾਨਵੇਂ ਇੱਕ ਸੌ ਅਠੱਤਰ ਜ਼ੀਰੋ ਅਠਵੰਜਾ ਤਰਾਸੀ, ਚੁਰਾਨਵੇਂ ਇੱਕ ਸੌ ਅਠੱਤਰ ਤੇ ਜ਼ੀਰੋ ਅਠਵੰਜਾ ਤਰਾਸੀ। ਸਕਰੀਨ 'ਤੇ ਬਾਈ ਉਹਨਾਂ ਦਾ ਨੰਬਰ, ਆਪਾਂ ਸਾਰੀ ਜਾਣਕਾਰੀ ਨੰਬਰ ਤੋਂ ਲੈ ਸਕਦੇ ਹਾਂ। ਸਾਡੀ ਵੀਡੀਓ ਦੇਖਣ ਲਈ ਧੰਨਵਾਦ, ਸਾਡੇ ਨਾਲ ਬਣੇ ਰਹੋ, ਜੁੜੇ ਰਹੋ ਜੀ, ਧੰਨਵਾਦ।